ਕੋਈ ਦਿੱਕਤ ਤਾਂ ਨਹੀਂ ਆਈ ਆਉਣ ਲੱਗੇ ਅੱਜ, ਕਿਉਂਕਿ ਪੰਜਾਬ ਸਾਰਾ ਬੰਦ ਹੈ ਤੇ ਹੁੰਗਾਰਾ ਖੈਰ ਬੰਦ ਨੂੰ ਕਾਫੀ ਮਿਲਿਆ ਹੈ, ਪਰ ਨਾਲ ਨਾਲ ਕਿਤੇ ਕਿਤੇ ਤੁਹਾਨੂੰ ਪਤਾ ਹੈ ਕਿ ਥੋੜ੍ਹਾ ਜਿਹਾ ਲੋਕ ਪਰੇਸ਼ਾਨ ਵੀ ਹੁੰਦੇ ਨੇ, ਕੰਮਾਂ ਕਾਰਾਂ 'ਚ ਕਈ ਬੜੇ ਜ਼ਰੂਰੀ ਕੰਮ ਵੀ ਹੁੰਦੇ ਨੇ, ਤੇ ਜਦੋਂ ਸਾਰਾ ਮਾਹੌਲ ਇੱਕੋਦਮ ਕਲੋਜ਼ ਹੋ ਜਾਏ, ਇਸ ਚੀਜ਼ ਦੇ ਅਸੀਂ ਆਦੀ ਵੀ ਨਹੀਂ ਹੁੰਦੇ, ਇਹ ਦਿੱਕਤ ਆਉਂਦੀ ਆ।
ਜੀ। ਬਿਲਕੁਲ ਜੀ।
ਕਿਵੇਂ ਦਾ ਮਾਹੌਲ ਤੁਸੀਂ ਦੇਖ ਰਹੇ ਹੋ ਆਸੇ-ਪਾਸੇ ਦਾ?
ਨਹੀਂ, ਮੈਂ ਤੇ ਦਿੱਕਤ ਤੋਂ ਪਹਿਲਾਂ ਹੀ ਆ ਗਿਆ ਸੀਗਾ ਅੱਜ ਸਵੇਰੇ ਹੀ, ਤੜਕੇ ਹੀ, ਤੇ ਪਤਾ ਸੀਗਾ ਕਿ ਬੰਦ ਜਿਹੜਾ ਹੈ ਨਾ, ਉਹਨੇ ਬਹੁਤ ਵੱਡਾ ਹੁੰਗਾਰਾ ਲੈ ਜਾਣਾ।
ਜੀ। ਹੂੰ
ਤੁਹਾਡੇ ਸਾਹਮਣੇ ਹੀ ਆ,
ਬਿਲਕੁਲ,
ਹਾਈਵੇ ਵੀ ਅੱਜ ਸੁੰਨ ਮਸੁੰਨ ਸੀ।
ਇੰਨੀ ਸ਼ਾਂਤੀ ਕਦੇ ਨਹੀਂ ਦੇਖੀ ਕਾਫੀ ਸਮੇਂ ਤੋਂ।
ਸਹੀ ਗੱਲ ਹੈ ਜੀ, ਕੋਈ ਸ਼ਾਹਰਾਹ ਇੰਨਾ ਸ਼ਾਂਤ ਹੋ ਜਾਏਗਾ ਕਦੇ ਸੋਚਿਆ?
ਹੂੰ ਜੀ।
ਦੂਜੀ ਚੀਜ਼ ਕਿ ਦੇਖੋ, ਬਾਜ਼ਾਰ ਬੰਦ ਨੇ, ਕਾਰੋਬਾਰ ਬੰਦ ਨੇ, ਸਾਰੀਆਂ ਚੀਜ਼ਾਂ ਆਪਾਂ ਦੇਖੀਆਂ ਕਿ ਠੱਪ ਆ, ਰੇਲ ਆਵਾਜਾਈ, ਬੱਸ ਆਵਾਜਾਈ, ਸਾਰਾ ਕੁਛ। ਸਕੂਲ ਪਹਿਲਾਂ ਹੀ ਬੰਦ ਸੀਗੇ, ਸਕੂਲਾਂ 'ਚ ਛੁੱਟੀਆਂ ਚੱਲਦੀਆਂ ਪਈਆਂ ਸੀ, ਅਦਾਲਤਾਂ ਵੀ ਲਗਭਗ ਲਗਭਗ ਬੰਦ ਹੀ ਹੁੰਦੀਆਂ ਇਹਨਾਂ ਦਿਨਾਂ 'ਚ, ਹਾਈ ਕੋਰਟ 'ਚ ਛੁੱਟੀਆਂ ਹੋ ਜਾਂਦੀਆਂ ਨੇ।
ਜੀ ਬਿਲਕੁਲ, ਵੈਸੇ ਛੁੱਟੀਆਂ ਸੀ। ਹੂੰ ਜੀ ਜੀ।
ਤਾਂ ਟਾਈਮ ਜਿਹੜਾ ਸੀਗਾ ਉਹ ਸੱਤ ਵਜੇ ਦਾ ਸੀਗਾ ਬੰਦ ਦਾ, ਸੱਤ ਤੋਂ ਚਾਰ।
ਹੂੰ ਜੀ।
ਹੁਣ ਇੱਕ ਤੇ ਇਹ ਆ ਕਿ ਹੁੰਗਾਰਾ ਮਿਲਿਆ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਦੂਜੇ ਪਾਸਿਓਂ ਹਲਚਲ ਦੀ ਖਬਰ ਹੈ, ਮਤਲਬ ਕਿ ਜੋ Jagjit Singh Dallewal ਹੋਰਾਂ ਦਾ ਮਰਨ ਵਰਤ ਚੱਲਦਾ ਪਿਆ, ਉਹਦੇ ਬਾਰੇ ਤੁਸੀਂ ਦੇਖਿਆ ਹੋਣਾ ਕਿ ਡੱਲੇਵਾਲ ਸਾਹਿਬ ਨੇ ਲਾਈਵ ਆ ਕੇ ਵੱਧ ਤੋਂ ਵੱਧ ਲੋਕਾਂ ਨੂੰ ਕਿਹਾ ਕਿ ਇੱਥੇ ਬਾਰਡਰ ਤੇ ਪਹੁੰਚੋ,
ਹੂੰ ਹੂੰ ਜੀ ਹੂੰ
ਕਿ ਪੰਜਾਬ ਸਰਕਾਰ ਕੇਂਦਰ ਦੇ ਨਾਲ ਰਲ ਕੇ ਦਮਨਕਾਰੀ ਨੀਤੀ ਜਿਹੜੀ ਹੈ ਉਹ ਅਖਤਿਆਰ ਕਰ ਸਕਦੀ ਆ।
ਜੀ।
ਅਜਿਹਾ ਕਿਉਂ? ਦਰਅਸਲ ਦੱਸਦੇ ਆ ਕਿ ਇੱਕ ਬਹੁਤ ਵੱਡੀ ਹਾਈ ਲੈਵਲ ਦੀ, ਜਿਸ ਨੂੰ ਆਪਾਂ ਮੀਟਿੰਗ ਕਹਿੰਦੇ ਆ, ਉਹ ਹੋਈ ਆ ਬੀਤੇ ਦਿਨੀ।
ਹੂੰ ਜੀ।
ਉਸ ਮੀਟਿੰਗ ਦੇ ਵਿੱਚ ਸੁਰੱਖਿਆ ਫੋਰਸਾਂ ਨੂੰ ਚੁਕੰਨੇ ਰਹਿਣ ਦਾ ਹੁਕਮ ਦਿੱਤਾ ਗਿਆ।
ਹੂੰ
ਚੁਕੰਨੇ ਰਹਿਣ ਤੋਂ ਮਤਲਬ ਹੁਣ ਇਹ ਤੇ ਸਮਝ ਨਹੀਂ ਆ ਰਹੀ ਕਿ ਕਾਹਦੇ ਵਾਸਤੇ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਸੀਗਾ, ਸ਼ਾਇਦ ਇੱਕ ਅੱਧ ਦਿਨ ਹੀ ਰਹਿ ਗਿਆ, ਇਕੱਤੀ ਤੱਕ ਕਿਹਾ ਸੀਗਾ ਕਿ ਡੱਲੇਵਾਲ ਸਾਹਿਬ ਨੂੰ ਇਲਾਜ ਮੁਹੱਈਆ ਕਰਵਾਓ।
ਜੀ। ਹੂੰ ਜੀ ਬਿਲਕੁਲ।
ਦੂਜੇ ਪਾਸੇ ਡੱਲੇਵਾਲ ਸਾਹਿਬ ਹੋਰਾਂ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੁਪਰੀਮ ਕੋਰਟ ਦੇ ਇਸ ਹੁਕਮ ਤੇ ਸਵਾਲ ਖੜੇ ਕਰ ਦਿੱਤੇ।
ਹੂੰ
ਮਤਲਬ ਕਿ ਹੁਣ ਜਦੋਂ ਸੁਪਰੀਮ ਕੋਰਟ ਨੇ ਇਹ ਫੈਸਲਾ ਦਿੱਤਾ ਸੀਗਾ ਬੀਤੇ ਦਿਨੀ, ਤੁਹਾਨੂੰ ਯਾਦ ਹੋਏਗਾ ਉਹਨਾਂ ਨੇ ਨਾਲ ਇਹ ਵੀ ਕਿਹਾ ਸੀਗਾ ਕਿ ਜੇ ਕੇਂਦਰ ਤੋਂ ਇਮਦਾਦ ਦੀ ਜ਼ਰੂਰਤ ਹੈ। ਇਮਦਾਦ ਤੋਂ ਭਾਵ ਕੀ ਹੁੰਦਾ ਕਿ ਜੇ ਉੱਥੋਂ ਕੋਈ ਤੁਹਾਨੂੰ ਫੋਰਸ ਚਾਹੀਦੀ ਆ ਜਾਂ ਕੁਝ ਹੋਰ ਲੋੜੀਂਦਾ ਚਾਹੀਦਾ ਤੁਹਾਨੂੰ ਕੁਝ ਵੀ, ਤਾਂ ਬਾਈ ਤੁਸੀਂ ਉਹਨਾਂ ਦੀ ਇਮਦਾਦ ਲੈਣ ਤੋਂ ਸੰਕੋਚ ਨਾ ਕਰੋ।
ਹੂੰ। ਜੀ। ਹੂੰ। ਜੀ।
ਤਾਂ ਇਹ ਤੋਂ ਕਿਤੇ ਨਾ ਕਿਤੇ ਕਹਿ ਲਓ ਕਿ ਸਵਾਲ ਤੇ ਖੜੇ ਹੁੰਦੇ ਆ ਕਿ ਜਿਹੜਾ ਆਪਾਂ ਹੁਣੇ ਮੁੱਦਾ ਛੋਇਆ ਕਿ ਬਈ ਚੁਕੰਨੇ ਰਹਿਣ ਦਾ ਹੁਕਮ ਦਿੱਤਾ ਗਿਆ, ਉਹ ਤੇ ਦੋ ਹੀ ਚੀਜ਼ਾਂ ਉਹਦੇ ਚੋਂ ਨਿਕਲਦੀਆਂ ਨੇ ਕਿ ਕੀ ਸਟੇਟ ਇਸ ਗੱਲ ਤੇ ਚਿੰਤਤ ਆ ਕਿ ਜੇ ਕੱਲ ਨੂੰ ਕੋਈ ਖੁਦਾ ਨਾ ਖਾਸਤਾ ਕੋਈ ਮਿਸ ਹੈਪਨਿੰਗ ਹੁੰਦੀ ਆ ਤਾਂ ਉਸ ਸਟੇਜ ਤੇ ਜਾ ਕੇ, ਉਸ ਪੜਾਅ ਤੇ ਜਾ ਕੇ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾ, ਇੱਕ ਤੇ ਇਹ ਹੋ ਸਕਦਾ,
ਹੂੰ। ਜੀ। ਹੂੰ। ਮੇਨਟੇਨ ਕਿਵੇਂ ਕਰਨਾ, ਸੰਭਾਲਣਾ ਕਿਵੇਂ ਹੈ, ਬਿਲਕੁਲ। ਜੀ, ਔਰ ਸਭ ਤੋਂ ਵੱਡਾ ਸ਼ਾਇਦ ਇਹੀ ਹੋ ਸਕਦਾ ਇਸ ਟਾਈਮ ਨਾ, ਜਿਸ ਹਿਸਾਬ ਨਾਲ ਡੱਲੇਵਾਲ ਸਾਹਿਬ ਦੀ ਸਿਹਤ ਹੈ।
ਇਹ ਹੋ ਸਕਦਾ। ਪਰ ਦੂਜਾ ਮੈਂ ਜਿਵੇਂ ਕਿਹਾ ਕਿ ਕੀ ਇਲਾਜ ਕਰਵਾਉਣ ਦਾ ਜਿਹੜਾ ਸੁਪਰੀਮ ਕੋਰਟ ਨੇ ਹੁਕਮ ਦਿੱਤਾ, ਕਿ ਉਸ ਨੂੰ ਅਮਲ 'ਚ ਲਿਆਉਣ ਵਾਸਤੇ ਤਾਂ ਨਹੀਂ ਮਸ਼ਕਾਂ ਹੋ ਰਹੀਆਂ ਕਿ ਬਈ ਕਿਸੇ ਤਰੀਕੇ ਨਾਲ, ਮਤਲਬ ਕਿ ਇੱਕ ਗਿਣਤੀ ਲਾ ਲਓ ਮੋਟੇ ਤੌਰ ਤੇ ਦੋ ਤੋਂ ਚਾਰ ਹਜ਼ਾਰ ਕਿਸਾਨਾਂ ਦੀ ਆ ਕਿ ਉਹ ਵਿਰੋਧ ਕਰ ਸਕਦੇ ਆ, ਤਾਂ ਉਸ ਸੂਰਤ ਦੇ ਵਿੱਚ ਕਿ ਇੰਨੀ ਕੁ ਨਫਰੀ ਲਾ ਦਿੱਤੀ ਜਾਵੇ, ਜਿੱਦਾਂ ਰਾਤ ਨੂੰ ਆਪਾਂ ਦੇਖਦੇ ਆ ਕਿ ਬਈ ਕੋਈ ਹਿਸਾਬ ਕਿਤਾਬ ਲਾ ਕੇ ਤੇ ਉਹਨਾਂ ਨੂੰ ਇਲਾਜ ਵਾਸਤੇ ਉੱਥੋਂ ਖੜਿਆ ਜਾਵੇ।
ਹੂੰ। ਹੂੰ। ਜੀ। ਹੂੰ। ਜੀ ਜੀ। ਜੀ।
ਤਾਂ ਮਤਲਬ ਕਿ ਦੋ ਹੀ ਸੰਭਾਵਨਾ ਨਿਕਲਦੀਆਂ ਨੇ।
ਹੂੰ।
ਬਾਕੀ ਰਹੀ ਗੱਲ ਸਭ ਬੰਦ ਦੀ, ਬੰਦ ਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਲੋਕਾਂ ਨੇ, ਹਰ ਇੱਕ ਵਰਗ ਨੇ।
ਹੂੰ। ਹੂੰ।
ਕਾਰੋਬਾਰੀ ਜਿਹੜਾ ਹੁੰਦਾ ਸਭ, ਕਾਰੋਬਾਰੀ ਵੈਸੇ ਵੀ ਪੰਜਾਬ ਦਾ ਕਾਰੋਬਾਰੀ ਜਿਹੜਾ ਉਹਦੇ ਆਪਣੇ ਇੰਟਰਸਟ ਕਹਿ ਲਓ ਜਾਂ ਜਿਹੜੀ ਉਹਦੀ ਆਰਥਿਕਤਾ ਦੀ ਜਿਹੜੀ ਲੀਕ ਆ ਜਾ ਕੇ ਖਹਿੰਦੀ ਆ ਕਿਸਾਨੀ ਨਾਲ, ਇੱਕ ਤੇ ਇਹ ਇੱਕ ਵੱਡਾ ਫੈਕਟਰ ਆ ਪੰਜਾਬ 'ਚ।
ਹੂੰ। ਬਿਲਕੁਲ। ਵੱਡਾ ਫੈਕਟਰ ਹੈ, ਬਿਲਕੁਲ ਜੀ।
ਹੁਣ ਦੂਜੀ ਚੀਜ਼ ਇੱਕ ਡਰ ਵੀ ਕਿ ਜੇ ਕੋਈ ਮਤਲਬ ਇਸ ਤਰ੍ਹਾਂ ਨਹੀਂ ਸਾਥ ਦਿੰਦਾ ਤੇ ਤੁਹਾਨੂੰ ਪਤਾ ਹੀ ਆ ਕਿ ਫਿਰ ਉਹਦਾ ਹਸ਼ਰ ਕਿਸ ਤਰ੍ਹਾਂ ਦਾ।
ਹੂੰ। ਜੀ। ਬਿਲਕੁਲ, ਕਈ ਵਾਰੀ ਭੀੜ ਜਿਹੜੀ ਆ ਉਹ ਕਿਸੇ ਹੋਰ ਪਾਸੇ ਨੂੰ ਤੁਰ ਪੈਂਦੀ, ਨੁਕਸਾਨੇ ਜਾਣ ਤੋਂ ਹਰ ਬੰਦਾ ਡਰਦਾ ਹੈ।
ਆਪਾਂ ਬਿਲਕੁਲ ਹਾਂਜੀ, ਉਹ ਨੁਕਸਾਨ ਤੋਂ ਵੀ ਕਾਰੋਬਾਰੀ ਡਰਦਾ, ਇਹ ਵੀ ਤੁਹਾਡੀ ਗੱਲ ਦਰੁਸਤ ਆ।
ਜੀ।
ਤੇ ਇੱਕ ਉੱਦਾਂ ਵੀ ਸੋਸ਼ਲੀ ਉਹਨੂੰ ਬੁਰਾ ਵੀ ਸਮਝਿਆ ਜਾਂਦਾ ਨਾ, ਆਪਣੇ ਇੱਥੇ ਵੀ ਆ।
ਹੂੰ। ਬਿਲਕੁਲ।
ਪਰ ਅੱਜ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਆ ਕਿ ਬਹੁਤ ਥਾਵਾਂ ਤੇ ਲੋਕ ਖਿਬੜੇ ਆ। ਆਪਣੇ ਵੀ ਇੱਥੇ ਦੱਸਦੇ ਆ ਕਿ ਸ਼ਹਿਰ ਦੇ ਵਿੱਚ ਜਿੱਥੇ ਮੇਨ ਬੈਠੇ ਸਨ ਕਿਸਾਨ ਆਗੂ, ਇੱਥੇ ਵੀ ਦੱਸਦੇ ਆ ਕਿ ਲੋਕ ਖਿਬੜੇ ਆ, ਲੋਕ ਤੰਗ ਨੇ।
ਹੂੰ। ਜੀ ਜੀ। ਹੂੰ। ਬਿਲਕੁਲ, ਤੰਗ ਤਾਂ ਹੁੰਦੇ, ਪਰੇਸ਼ਾਨੀਆਂ ਆਉਂਦੀਆਂ ਨੇ।
ਇਹ ਤਾਂ ਦੂਸਰਾ ਪੱਖ ਹੈਗਾ ਤਸਵੀਰ ਦਾ।
ਹੂੰ।
ਆ ਹੁਣ ਇੱਕ ਮੈਂ ਕਮੈਂਟ ਦੇਖ ਰਿਹਾ ਸੀਗਾ, ਕਹਿੰਦੇ ਆ ਕਿ ਲੋਕ ਗਾਲਾਂ ਬਹੁਤ ਕੱਢਦੇ ਸੀਗੇ ਜੀ ਕਿਸਾਨਾਂ ਨੂੰ।
ਜੀ ਜੀ, ਬਿਲਕੁਲ।
ਹੁਣ ਇਹ ਚੀਜ਼ ਜਿਹੜੀ ਹੈ ਨਾ, ਇਹ ਕਿਸਾਨਾਂ ਨੂੰ ਵੇਖਣੀ ਪਊਗੀ ਕਿ ਹੁਣ ਤੁਸੀਂ ਦੇਖੋ, ਸਧਾਰਨ ਜੀ ਗੱਲ ਆ,
ਹੂੰ।
ਮੈਂ ਦੋ ਮਿਸਤਰੀ ਤੇ ਦੋ ਮਜ਼ਦੂਰ
ਜੀ।
ਉਹਨਾਂ ਦਾ ਦੇਖ ਰਿਹਾ ਸੀਗਾ, ਉਹਨਾਂ ਦੇ ਨਾਲ ਗੱਲ ਹੋਈ।
ਹੂੰ।
ਉਹ ਕਹਿੰਦੇ ਜੀ ਸਵੇਰ ਦੇ ਤੁਰੇ ਆ, ਪਹਿਲਾਂ ਮੀਂਹ ਪੈਂਦਾ ਰਿਹਾ, ਦਿਹਾੜੀਆਂ ਲੱਗੀਆਂ ਨਹੀਂ, ਅੱਜ ਨਿਕਲੇ ਸੀ ਕਿ ਥੋੜਾ ਬਹੁਤਾ ਕਿਤੇ ਕੰਮ ਮਿਲੇ, ਕਿਤੋਂ ਕੰਮ ਮਿਲ ਗਿਆ।
ਹੂੰ। ਜੀ। ਹੂੰ ਹੂੰ। ਜੀ।
ਤਾਂ ਉਹ ਕਹਿੰਦੇ ਕਿ ਸਵੇਰ ਦੇ ਬਾਰਾਂ ਵਜੇ ਤੱਕ ਪਿੰਡਾਂ 'ਚ ਹੀ ਫਿਰਦੇ ਆ ਜੀ ਲੰਘਣ ਵਾਸਤੇ, ਜਦੋਂ ਸੜਕ ਤੇ ਚੜ੍ਹਦੇ ਆ।
ਓਹੋ। ਹੂੰ।
ਤੇ ਕਮਾਲ ਦੀ ਗੱਲ ਇਹ ਆ ਕਿ ਕੁਝ ਖਬਰਾਂ ਇਹ ਵੀ ਨੇ ਕਿ ਪਿੰਡਾਂ ਵਿੱਚ ਦੀ ਵੀ ਛੇਤੀ ਕਿਤੇ ਲੰਘਣ ਨਹੀਂ ਦੇ ਰਿਹਾ।
ਹੂੰ ਹੂੰ। ਪਰ ਇਹਨੂੰ ਹੁੰਗਾਰੇ ਦਾ ਪੱਖ ਵੇਖੀਏ ਤੇ ਬਹੁਤ ਵੱਡਾ ਹੈ।
ਹੁੰਗਾਰੇ ਦਾ ਪੱਖ ਤੇ ਆਪਾਂ ਦੇਖ ਸਕਦੇ ਹਾਂ ਮਨਜੀਤ ਜੀ, ਉਹ ਤੇ ਠੀਕ ਹੈ ਸੁਖਮ ਸਾਹਿਬ, ਉਹ ਠੀਕ ਆ, ਹੁੰਗਾਰਾ ਮਿਲ ਗਿਆ, ਪਰ ਵਾਰ-ਵਾਰ ਇਸ ਤਰ੍ਹਾਂ ਦੇ ਐਕਸ਼ਨ ਪ੍ਰੋਗਰਾਮ ਜਿਹੜੇ ਆ ਉਹ ਇਸ ਤਰ੍ਹਾਂ ਦਾ ਹੁੰਗਾਰਾ ਲੈ ਕੇ ਤੁਰਨਗੇ, ਇਹ ਇੱਕ ਵੱਡਾ ਸਵਾਲ ਆ।
ਹਾਂ। ਜੀ ਜੀ। ਜੀ। ਹੂੰ। ਜੀ। ਹੂੰ। ਹੂੰ।
ਦੂਜਾ ਸਵਾਲ ਫਿਰ ਇਹ ਆ, ਅੱਜ ਅਸੀਂ ਕਿੰਨੇ ਦਾ ਗੋਤਾ ਖਾਧਾ, ਪੰਜ ਸੌ ਕਰੋੜ ਦਾ ਜਾਂ ਸੱਤ ਸੌ ਕਰੋੜ ਦੇ, ਤੇ ਐਗਜ਼ੈਕਟ ਅੰਕੜਾ ਆਪਣੇ ਕੋਲ ਨਹੀਂ ਹੈ, ਪਰ ਕਈ ਸੌ ਕਰੋੜ ਦਾ ਗੋਤਾ ਤੇ ਖਾ ਲਿਆ ਨਾ ਪੰਜਾਬ ਨੇ।
ਜੀ। ਹੂੰ। ਬਿਲਕੁਲ ਬਿਲਕੁਲ।
ਹੁਣ ਤੁਸੀਂ ਦੇਖੋ ਤੁਹਾਡੇ ਸ਼ਹਿਰ ਦਾ ਜੇ ਆਪਾਂ ਬਾਜ਼ਾਰ ਲਾਈਏ, ਇੱਕ ਸ਼ਹਿਰ ਦੇ ਬਾਜ਼ਾਰ ਦਾ ਕਿੰਨਾ ਕਾਰੋਬਾਰ ਹੈ, ਸਾਰਾ ਠੱਪ ਹੈ ਨਾ।
ਹੂੰ। ਬਿਲਕੁਲ। ਹੂੰ।
ਈਵਨ that ਕਿ ਸਬਜ਼ੀ ਮੰਡੀ ਵੀ ਜਿਹੜੀ ਹੈ ਬੰਦ ਹੈ
ਹਾਂ ਬਿਲਕੁਲ, ਜ਼ਰੂਰਤਾਂ ਜਿਹੜੀਆਂ ਡੇਲੀ ਦੀਆਂ ਜ਼ਰੂਰਤਾਂ ਨੇ ਉਹ ਸਭ ਕੁਝ ਬੰਦ ਹੈ।
ਜੀ। ਹੁਣ ਤੁਸੀਂ ਮਤਲਬ ਕਿ ਇੱਕ ਮੋਟੀ ਕੈਲਕੂਲੇਸ਼ਨ ਲਾ ਲਓ ਕਿ ਕਿੰਨੇ ਸ਼ਹਿਰ ਹੈ, ਉਹ ਸਾਰਾ ਬਾਜ਼ਾਰ ਜਿਹੜਾ ਬੰਦ ਪਿਆ, ਠੱਪ ਪਿਆ।
ਹੂੰ। ਜੀ।
ਉਹਦੇ ਨਾਲ ਸੁਖਮ ਸਾਹਿਬ ਹਾਸਲ ਕੀ ਆ, ਵੱਡਾ ਸਵਾਲ ਇਹ ਆ। ਮੰਨ ਲਓ ਮੈਂ ਆਪਦੇ ਘਰ ਦੇ ਵਿੱਚ ਚੁੱਕ ਕੇ ਕਈ ਵੀਹ ਵੀਹ ਫੁੱਟ ਡੂੰਘੇ ਟੋਏ ਪੁੱਟਣ ਡੈ ਪੈਣਾ ਵੀ ਮੈਂ ਤੇ ਖੂਹ ਪੱਟਣੇ ਆਪਦੇ ਘਰੇ, ਤੇ ਪਿੰਡ ਦਾ ਮੈਂ ਕੀ ਵਿਗਾੜ ਦੂੰਗਾ?
ਹੂੰ। ਹੂੰ। ਜੀ। ਬਿਲਕੁਲ, ਆਪਦਾ ਹੀ ਨੁਕਸਾਨ ਹੈ।
ਲੜਾਈ ਮੇਰੀ ਪਿੰਡ ਨਾਲ ਆ, ਘਰ ਮੈਂ ਆਪਦਾ ਪੱਟ ਰਿਹਾ।
ਹੂੰ।
ਇਹਦਾ ਜਵਾਬ ਸਰਵਣ ਸਿੰਘ ਪੰਧੇਰ ਹੋਰੀ ਦੇ ਸਕਦੇ ਆ ਵੀ ਬਿਲਕੁਲ ਕਿ ਹਾਸਲ ਕੀ ਹੈ, ਦਿੱਲੀ ਨੂੰ ਇਹਦੇ ਨਾਲ ਕੀ ਫਰਕ ਪਿਆ ਸਾਹਿਬ।
ਬਿਲਕੁਲ, ਇਹ ਗੱਲ ਆਪਾਂ ਉਸ ਦਿਨ ਵੀ, ਬੀਤੇ ਦਿਨ ਵੀ ਕੀਤੀ ਸੀ। ਜੀ। ਹੂੰ।
ਠੀਕ ਹੈ, ਕੁਝ ਲੰਘਣ ਵਾਲੇ, ਕੁਝ ਇੱਥੋਂ ਗੁਜ਼ਰਨ ਵਾਲੇ ਯਾਤਰੂ ਜਿਹੜੇ ਆ ਉਹ ਸਵੇਰ ਦੇ ਬੈਠੇ ਹੋਣੇ ਸਟਕ ਹੋ ਕੇ।
ਹੂੰ। ਬਸ ਇਸ ਤੋਂ ਵੱਧ ਕੁਛ ਖਾਸ ਨਹੀਂ।
ਇਸ ਤੋਂ ਵੱਧ ਅਸੀਂ ਕੀ ਉਹਨਾਂ ਦਾ ਕਰ ਰਿਹਾ ਕਰ ਲਿਆ।
ਜੀ। ਹੂੰ।
ਤਾਂ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਸਾਡੇ ਕਿਸਾਨ ਆਗੂਆਂ ਨੂੰ ਵੇਖਣੀਆਂ ਤੇ ਸਮਝਣੀਆਂ ਪੈਣਗੀਆਂ ਸਨ।
ਹੂੰ।
ਹੁਣ ਕਮਾਲ ਦੀ ਗੱਲ ਹੈ ਕਿ ਬਹੁਤੇ ਬੰਦੇ ਇੱਥੇ ਇਹੋ ਜਿਹੇ ਸਵਾਲ ਕਰਨ ਤੋਂ ਟਾਲਾ ਵੱਟਦੇ ਆ, ਪਰ ਮੈਂ ਉਦੋਂ ਵੀ ਕਿਹਾ ਸੀਗਾ ਕਿ ਸਿਆਣਾ ਕਿਸਾਨ ਆਗੂ ਫੀਡਬੈਕ ਲੈਂਦਾ ਕਿ ਭਾਈ ਅਸੀਂ ਵਾਰ-ਵਾਰ ਇਸ ਤਰ੍ਹਾਂ ਆਪਣਾ ਆਰਥਿਕ ਨੁਕਸਾਨ ਕਰਕੇ ਨਰਿੰਦਰ ਮੋਦੀ ਜਾਂ ਕੇਂਦਰ ਸਰਕਾਰ ਨੂੰ ਕੀ ਮੈਸੇਜ ਦੇ ਰਹੇ ਹਾਂ।
ਹੂੰ। ਹੂੰ। ਜੀ।
ਹਾਂ ਠੀਕ ਹੈ, ਤੁਸੀਂ ਇਹ ਦਿਖਾ ਰਹੇ ਹੋ ਕਿ ਸਾਡੀ ਯੂਨਿਟੀ ਹੈ, ਚਲੋ ਇੱਕ ਲੌਜਿਕ ਇਹ ਆ, ਏਕਤਾ, ਤੇ ਏਕਤਾ ਤੇ ਅੱਗੇ ਵੀ ਮੁਲਕ ਨੇ ਵੇਖੀ ਆ,
ਜੀ। ਹੂੰ। ਬਿਲਕੁਲ, ਇਸ ਤੋਂ ਕਿਤੇ ਜ਼ਿਆਦਾ।
ਪੰਜਾਬੀਆਂ ਦੀ, ਹਰਿਆਣੀਆਂ ਹਰਿਆਣਵੀਆਂ ਦੀ ਏਕਤਾ ਤੇ ਅੱਗੇ ਵੀ ਵੇਖੀ ਆ ਨਾ।
ਜੀ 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 ਜੀ।
ਉਹਨੂੰ ਵਾਰ-ਵਾਰ ਵਾਰ-ਵਾਰ ਦਿਖਾਉਣ ਵਾਸਤੇ ਅਸੀਂ ਕੀ ਕਰ ਰਹੇ ਹਾਂ? ਤੇ ਏਕਤਾ ਮਤਲਬ ਕਿ ਇਹ ਵੀ ਆ ਕਿ ਏਕਤਾ ਕੁਝ ਥਾਵਾਂ ਤੇ ਮਜਬੂਰੀ ਦਾ ਵੀ ਰੂਪ ਧਾਰਨ ਕਰ ਜਾਂਦੀ ਹੈ, ਜਿਵੇਂ ਆਪਾਂ ਗੱਲ ਕਰ ਰਹੇ ਹਾਂ।
ਹੂੰ। ਬਿਲਕੁਲ।
ਤਾਂ ਗੱਲ ਇਹ ਹੈ ਕਿ ਹਾਸਲ ਅਸੀਂ ਕੀ ਕਰ ਰਹੇ ਹਾਂ?
ਜੀ ਜੀ ਜੀ। ਹੂੰ।
ਇਹਦਾ ਟੀਚਾ ਜਿਹੜਾ ਜੋ ਅਸੀਂ ਮਤਲਬ ਕਿ ਲੈ ਕੇ ਚੱਲ ਰਹੇ ਹਾਂ, ਉਹ ਜਿਹੜਾ ਟੀਚਾ ਹੈ ਉਹ ਸਾਨੂੰ ਦੇ ਕੀ ਰਿਹਾ
ਦੇ ਕੀ ਰਿਹਾ? ਕੁੱਲ ਮਿਲਾ ਕੇ ਕਿ ਇਹਦਾ ਆਰਥਿਕ ਪੱਖੋਂ ਨੁਕਸਾਨ ਤੇ ਬਹੁਤ ਹੋ ਰਿਹਾ, ਪਰ ਕੋਈ ਏਕਤਾ ਦੇ ਪੱਖੋਂ ਲਾ ਲਓ ਜਾਂ ਕੋਈ ਆਰਥਿਕ ਪੱਖੋਂ ਲਾ ਲਓ ਜਾਂ ਫਿਰ ਕਿਸਾਨੀ ਦੇ ਪੱਖ ਤੋਂ ਵੇਖੀਏ ਵੀ ਇਹਦਾ ਕੋਈ ਫਾਇਦਾ ਕੀ ਹੋਊਗਾ ਨਾ, ਉਹ ਨਿਚੋੜ ਹੈ।
ਜੀ? ਹਾਂਜੀ, ਉਹੀ ਹੈ ਨਾ ਕਿ ਸੰਘਰਸ਼ ਚੱਲ ਰਿਹਾ ਹੈ, ਚਲੋ ਜੋ ਸੰਘਰਸ਼ ਚੱਲ ਰਿਹਾ ਉਹਦੇ ਵਿੱਚ ਅਸੀਂ ਆਪਣਾ ਪੰਜਾਬ ਬੰਦ ਕਰਕੇ ਠੀਕ ਹੈ ਇੱਕ ਮੈਸੇਜ ਦੇ ਦਿੱਤਾ ਕਿ ਬਈ ਕਿਸਾਨ ਦੇ ਹੱਕ ਦੇ ਵਿੱਚ ਸਾਰਾ ਪੰਜਾਬ ਹੈ, ਤੇ ਉਹ ਉਹਦੇ ਨਾਲੋਂ ਤੇ ਚੰਗਾ ਤੁਸੀਂ ਇਜਲਾਸ ਜਿਹੜਾ ਉਹ ਗਵਰਨਮੈਂਟ ਨੂੰ ਕਹੋ ਕਿ ਸੱਦ ਕੇ ਤੇ ਉਹਦੇ 'ਚ ਮਤਾ ਪਾ ਦੇਵੇ,
ਜੀ। ਹੂੰ। ਜੀ। ਹੂੰ। ਬਿਲਕੁਲ।
ਮਤਾ ਪਾ ਦੇਵੇ, ਕਿਉਂਕਿ ਅਸੈਂਬਲੀ ਦਾ ਮਤਾ ਪਾਇਆ ਉਸ ਸਟੇਟ ਦੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਹੜੀ ਆਵਾਮ ਹੈ, ਜਨਤਾ ਹੈ, ਉਹਦੀ ਆਵਾਜ਼ ਹੈ।
ਬਿਲਕੁਲ। ਹੂੰ। ਹੂੰ। ਜੀ ਜੀ। ਬਿਲਕੁਲ।
ਪਰ ਅਸੀਂ ਹਰ ਵਾਰੀ ਆਪਣਾ ਇਹ ਬਾਜ਼ਾਰ ਦਾ ਨੁਕਸਾਨ ਜਿਹੜਾ ਕਰਦੇ ਜਾਈਏ ਉਹ ਠੀਕ ਨਹੀਂ ਹੈ।
ਹੂੰ ਹੂੰ।
ਔਰ ਲੋਕ ਹੁਣ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬੋਲਣਾ ਸਟਾਰਟ ਕਰ ਰਹੇ ਨੇ ਲੋਕ, ਇਹਨਾਂ ਦੇ ਨਾਲ ਭਿੜ ਰਹੇ ਨੇ, ਇਹ ਇਹ ਚੰਗੇ ਸੰਕੇਤ ਨਹੀਂ ਹੈ ਸਾਹਿਬ, ਇਹ ਵੇਖਣਾ ਪਊਗਾ ਵਾਰ-ਵਾਰ, ਔਰ ਵਾਰ-ਵਾਰ ਇਦਾਂ ਦੇ ਰਿਸਪੌਂਸ ਨਹੀਂ ਮਿਲਦੇ ਹੁੰਦੇ।
ਹੂੰ। ਨਹੀਂ ਹੈ, ਬਿਲਕੁਲ। ਔਰ ਇਹ ਰੋਸ ਵੱਧਦਾ ਹੀ ਜਾਂਦਾ ਮਿੰਟੂ ਜੀ, ਬਿਲਕੁਲ। ਹੂੰ ਹੂੰ। ਜੀ ਜੀ।
ਹੁਣ ਕੱਲ ਨੂੰ ਮੰਨ ਲਓ ਐਸਕੇਐਮ ਵਾਲੇ ਦੂਜੇ ਆ ਜਾਣ ਕਿ ਅਸੀਂ ਬੰਦ ਕਰਨਾ,
ਹੂੰ। ਬਿਲਕੁਲ, ਤੇ ਫਿਰ ਲੋਕ ਕਦੋਂ ਕਦੋਂ ਤੱਕ ਸਾਥ ਦੇਣਗੇ?
ਦੂਜਾ ਗਰੁੱਪ ਆ ਜਾਵੇ ਕਿ ਅਸੀਂ ਬੰਦ ਕਰਾਂਗੇ, ਉਸ ਤੋਂ ਬਾਅਦ ਤੀਜਾ ਕੋਈ ਹੋਰ ਆ ਜਾਵੇ, ਤਾਂ ਲੋਕ ਲੋਕ ਕਦੋਂ ਕੁ ਤੱਕ ਫਿਰ ਇਸ ਤਰ੍ਹਾਂ ਦੀ ਮਾਰ ਜਿਹੜੀ ਆ ਉਹ ਸਹਿਣਗੇ ਜੀ?
ਹੂੰ। ਜੀ। ਸੱਚਮੁੱਚ ਸੱਚਮੁੱਚ ਇਹੋ ਗੱਲ ਹੈ ਜੀ। ਹੂੰ ਹੂੰ ਬਿਲਕੁਲ। ਅ, ਲਲਿਤ ਜੀ ਵੀ ਕਹਿ ਰਹੇ ਸੀ ਕਿ ਦਫ਼ਤਰ ਜਾਂਦੇ ਸੀ ਤੇ ਰਸਤੇ ਦੇ ਵਿੱਚੋਂ ਵਾਪਸ ਆਉਣਾ ਪਿਆ, ਤਾਂ ਕੰਮ ਕਾਰ ਵਾਲਿਆਂ ਨੂੰ ਬੜਾ ਮੁਸ਼ਕਲ ਹੈ ਜੀ। ਅ, ਲਖਵਿੰਦਰ ਜੀ ਕਹਿ ਰਹੇ ਨੇ ਕਿ ਲਾਈਵ ਦੇਖ ਰਹੇ ਹਾਂ ਅੱਜ, ਕਹਿੰਦੇ ਆਨੰਦ ਆ ਰਿਹਾ, ਸ਼ੁਕਰੀਆ ਜੀ ਬਹੁਤ ਬਹੁਤ। ਅ, ਨਿਤਿਅਮ ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਕਮੈਂਟ ਵੀ ਆਪਾਂ ਲੈਂਦੇ ਹਾਂ, ਥੋੜ੍ਹਾ ਜਿਹਾ ਕੋਈ ਕਮੈਂਟ ਖਬਰ ਦੇ ਨਾਲ ਜੁੜਿਆ ਵੇਖ ਲਈਏ। ਅ, ਬਿਲਕੁਲ ਮਿੰਟੂ ਜੀ, ਇਹ ਚੀਜ਼ਾਂ ਪਹਿਲਾਂ ਵਾਲੀ ਲਹਿਰ ਨਹੀਂ ਬਣ ਸਕਦੀ, ਕਹਿੰਦੇ ਮਲੂਕ ਸਿੰਘ ਜੀ ਕਹਿ ਰਹੇ ਨੇ। ਉਹ ਹੌਲੀ ਹੌਲੀ ਫਿਰ ਲੋਕ ਪਿੱਛੇ ਹਟ ਜਾਂਦੇ ਨੇ, ਫਰਕ ਪੈਂਦਾ ਇਹਨਾਂ ਚੀਜ਼ਾਂ ਨਾਲ। ਬੁਰਾ ਭਲਾ ਬਹੁਤ ਕਹਿ ਰਹੇ ਨੇ। ਹਰਪ੍ਰੀਤ ਗਰੇਵਾਲ ਜੀ ਕਹਿ ਰਹੇ ਨੇ ਬਿਲਕੁਲ ਇੱਥੇ ਵੀ ਅਸੀਂ ਦੇਖਿਆ ਕਿ ਭਾਈ ਜਿਹੜੇ ਜਾਣ ਆਉਣ ਵਾਲੇ ਲੋਕ ਹੈ ਪਰੇਸ਼ਾਨ ਹੁੰਦੇ ਨੇ, ਫਿਰ ਉਹ ਕਿਤੇ ਨਾ ਕਿਤੇ ਬੰਦਾ ਰੋਸ ਤਾਂ ਵੱਧਦਾ ਜੀ, ਕਦੇ ਨਾ ਕਦੇ ਉਹ ਸਾਥ ਛੱਡਦੇ ਆ ਫਿਰ ਹੌਲੀ ਹੌਲੀ।
ਹਾਂਜੀ, ਉਹੀ ਹੈ ਨਾ ਕਿ ਚਲੋ ਮੈਂ ਇੱਕ ਚੀਜ਼ ਹੋਰ ਕਹਿਣੀ ਚਾਹਾਂਗਾ ਕਿ ਇੱਕ ਤੇ ਇਹ ਆ ਕਿ ਜਿਹੜਾ ਸੱਤ ਵਾਲਾ ਟਾਈਮ ਆ, ਮੈਂ ਤੇ ਇਸ ਗੱਲ ਤੇ ਬੜਾ ਹੈਰਾਨ ਸੀ ਕਿ ਸੱਤ ਵਾਲੇ ਟਾਈਮ ਦੀ ਸਲਾਹ ਕਿਸ ਨੇ ਦਿੱਤੀ ਆ?
ਹੂੰ। ਜੀ। ਹੂੰ। ਜੀ ਜੀ।
ਸੱਤ ਵਜੇ ਮੈਂ ਆਇਆ ਜੀ ਅੱਜ, ਸੱਤ ਵਜੇ ਤੋਂ ਪਹਿਲਾਂ ਹਨੇਰਾ ਸੀ ਉਸ ਵੇਲੇ, ਹਨੇਰਾ ਸੀਗਾ, ਥੋੜਾ ਥੋੜਾ ਚਾਨਣ ਸੀਗਾ, ਠੀਕ ਹੈ ਨਾ ਜੀ।
ਬਿਲਕੁਲ। ਹੂੰ। ਸਰਦੀ ਦਾ ਮੌਸਮ ਹੈ ਨਾ ਜੀ, ਉਹਦੇ ਕਰਕੇ।
ਤਾਂ ਮਤਲਬ ਕਿ ਜਿਹੜਾ ਬੰਦਾ ਯਾਰ ਕੋਈ ਐਮਰਜੈਂਸੀ 'ਚ ਕਿਸੇ ਨੇ ਭੋਗ ਤੇ ਪਹੁੰਚਣਾ ਹੈ ਜਾਂ ਕਿਸੇ ਨੇ ਮੰਨ ਲਓ ਕਿ ਕੰਮ ਤੇ ਆਉਣਾ ਨਹੀਂ ਤਾਂ ਉਹਦੇ ਪੈਸੇ ਕੱਟੇ ਜਾਣਗੇ, ਕੋਈ ਥੋੜੀ ਜਿਹੀ ਰਿਲੈਕਸੇਸ਼ਨ ਤੇ ਦਿਓ ਨਾ ਯਾਰ ਕਿ ਹਾਂ ਬਈ ਨੌ ਦਸ ਵਜੇ ਤੋਂ ਬਾਅਦ ਜਦੋਂ, ਕਿਉਂਕਿ ਬਾਜ਼ਾਰ ਤੇ ਆਮ ਤੌਰ ਤੇ ਦਸ ਵਜੇ ਖੁੱਲ੍ਹਦੇ ਆ ਨਾ, ਜਿਸਨੇ ਕਿਤੇ ਕੋਈ ਆਪਦਾ ਪਹੁੰਚਣਾ ਕਰਨਾ ਹੈ ਉਹ ਵੇਲੇ ਨਾਲ ਉੱਠ ਕੇ ਦੋ ਚਾਰ ਘੰਟਿਆਂ ਦੇ ਸਫ਼ਰ 'ਚ ਚਲੋ ਬਈ ਆਪਦਾ, ਠੀਕ ਹੈ ਨਾ ਜੀ, ਬੁੱਤਾ ਸਾਰ ਲਵੇ।
ਹੂੰ। ਹੂੰ। ਜੀ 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 ਜੀ। ਜੀ ਜੀ। ਹੂੰ, ਕਿਤੇ ਤਣ ਪੱਤਣ ਲੱਗੇ, ਬਿਲਕੁਲ ਜੀ।
ਤੇ ਚਲੋ ਤੁਸੀਂ ਦਸ ਵਜੇ ਤੋਂ ਲੈ ਕੇ ਕੋਈ ਦੋ ਤਿੰਨ ਵਜੇ ਤੱਕ ਰੱਖ ਲਓ, ਸੱਤ ਵਜੇ ਤੋਂ ਚਾਰ ਤੱਕ ਇਹ ਟਾਈਮ ਬਹੁਤ ਜ਼ਿਆਦਾ ਹੋ ਜਾਂਦਾ ਹੈ ਜੀ ਸਾਹਿਬ।
ਹੂੰ। ਜੀ ਜੀ ਜੀ।